ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਿਮ ਅਰੈਸਟ ਕੀਤੇ ਸੀ, ਦਲਜੀਤ ਸਿੰਘ ਉਰਫ ਸਿਕੰਦਰ ਸਿੰਘ ਅਤੇ ਅਰੁਣ ਆਂਡਾ, ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ। ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ। ਇਨ FIR ਜਿਹੜੀ 64/25 ਜਿਹੜੀ 13 ਮਾਰਚ ਦੀ ਰਜਿਸਟਰਡ ਹੈਗੀ, ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸੈਨਾ ਐਕਟਿਵਿਸਟ ਸੀ, ਉਹਦਾ ਮਰਡਰ ਹੋਇਆ ਸੀ। ਉਹ ਕੇਸ ਦੇ ਸੰਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ, ਸਾਡੀ MOGA ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਇਹਨਾਂ ਨੇ ਫਰਦ ਇਨਸ਼ਾਫ 'ਚ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਣ ਵਾਲਾ ਰੋਡ ਨੈਸਲੇ ਉੱਥੇ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਦੀ crime ਐਕਟੀਵਿਟੀ ਨੂੰ ਕਰਨ ਲਈ, ਜਿਹਦੇ ਵਿੱਚ ਐਕਸਾਈਜ਼, NDPS ਤੇ ਆਰਮਸ ਐਕਟ ਦੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਦੇ, ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸਾਫ ਤੇ ਇੱਥੇ ਬਰਾਮਦੀ ਕਰਾਉਣ ਲੈ ਕੇ ਆਈ ਹੈ, ਤੇ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜਾ ਮੇਨ ਸੀ ਸਿਕੰਦਰ, ਜਿਸ ਨੇ ਵੈਪਨ ਲੁਕੋਇਆ ਸੀ, ਉਸਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਕਰਦੇ ਹੋਏ ਉਸਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਥੇ ਵੈਪਨ ਇਹਨਾਂ ਨੇ ਜਿਹੜਾ ਹੈਗਾ ਉਹਦੇ ਵਿੱਚ ਤਿੰਨ ਫਾਇਰ ਕੀਤੇ ਇੱਕ ਵੈਪਨ ਚੋਂ ਜਿਹੜਾ ਉਹਨੇ ਲੁਕੋਇਆ ਹੋਇਆ ਸੀ, ਤੇ ਉਸ ਦੇ ਰਿਟੈਲੀਏਟ 'ਚ ਹੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ, ਜਿਹੜਾ ਇੱਕ ਫਾਇਰ ਉਸ ਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ। ਤੇ ਇੱਕ ਬੰਦਾ ਜਿਹੜਾ ਹੈਗਾ ਸੀ ਜਿਹੜਾ ਅਰੁਣ ਉਰਫ ਆਂਡਾ ਸੀ, ਉਹ ਭੱਜਣ ਲੱਗਿਆ ਸੀ ਤੇ ਉਸ ਦੇ ਵੀ ਇੱਥੇ ਜਿਹੜਾ ਹੈਗਾ ਸੀ ਉੱਬੜ ਥਾਂ ਥਾਂ ਵੀ ਅਨਇਵਨ ਹੈਗੀ ਹੈ ਤੇ ਉਸ ਦੇ ਫ੍ਰੈਕਚਰ ਹੋਇਆ ਹੈ।
ਦੋਨੋਂ ਜ਼ਖਮੀ ਹੋਏ ਜੀ?
ਇਹ ਦੋਨੋਂ ਜ਼ਖਮੀ ਹੋਏ ਆ, ਇੱਕ ਦੇ ਫ੍ਰੈਕਚਰ ਹੋਇਆ, ਇੱਕ ਦੇ ਜਿਹੜੀ ਹੈਗੀ ਆ ਬੁਲੇਟ ਇੰਜਰੀ ਹੋਈ ਹੈ।
ਕੋਈ ਹੋਰ ਕੈਜੂਅਲਟੀ ਪੁਲਿਸ ਮੁਲਾਜ਼ਮ ਨੂੰ ਸਰ?
ਪੁਲਿਸ ਮੁਲਾਜ਼ਮ ਦੇ ਬਚਾ ਰਿਹਾ ਇੱਕ ਜੋ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਸੀ, ਇੱਕ ਫਾਇਰ ਉਹਨਾਂ ਦੇ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਉਹਨਾਂ ਨੇ ਜਿਹੜੇ ਹੈਗੇ ਫਾਇਰ ਇੱਥੇ ਹਵਾਈ ਫਾਇਰ ਕੀਤੇ ਸੀ।
ਕਿੰਨੇ ਵੈਪਨ ਲੁਕੋਏ ਹੋਏ ਸੀਗੇ ਜੀ ਇੱਥੇ?
ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ, ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹੈਗੇ ਹਾਂ।
ਰਿਕਵਰੀ ਹੋ ਗਈ ਸਰ ਵੈਪਨ ਦੀ ਫਿਰ?
ਹਾਂ, ਰਿਕਵਰੀ ਹੋ ਗਈ ਹੈ ਵੈਪਨ, ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ।
ਇਹਨਾਂ ਦੇ
ਕਿਹੜਾ ਵੈਪਨ ਸੀਗਾ ਸਰ?
ਇਹ 32 ਬੋਰ ਦਾ ਜਿਹੜਾ ਇੱਥੇ ਵੈਪਨ ਸੀ, ਇਹ ਸਟਾਰ ਮੇਡ ਜਿਹੜਾ ਇੱਥੇ ਸਟਾਰ ਵੈਪਨ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਦੇ ਟੋਟਲ ਪਹਿਲਾਂ 24 FIR registered ਨੇ ਤੇ ਉਹਨਾਂ ਵਿੱਚੋਂ 8 ਐਕਸਾਈਜ਼ ਦੀਆਂ, 7 NDPS act ਦੀਆਂ ਤੇ 8 IPC ਹੈ। ਉਹਨਾਂ ਵਿੱਚੋਂ 4 ਜਿਹੜੀਆਂ ਆਰਮਸ ਐਕਟ ਦੀਆਂ ਇਹਨਾਂ ਦੇ ਪਰਚੇ ਰਜਿਸਟਰਡ ਨੇ। ਪਹਿਲਾਂ ਵੀ 307 ਇਹਨਾਂ ਨੇ ਤਿੰਨ ਚਾਰ ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇੱਥੋਂ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ crime ਕਰਦੇ ਨੇ।
ਇਹ ਸਰ ਹੋਇਆ ਕਿਵੇਂ ਸਾਰਾ ਐਨਕਾਊਂਟਰ ਜਿਹੜਾ ਹੋਇਆ ਕਿਵੇਂ?
ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ, ਅਸੀਂ ਲੈ ਕੇ ਆਏ ਹਾਂ ਇਹਨਾਂ ਨੂੰ ਇੱਥੇ ਫਰਦਨ ਸ਼ਾਪ ਤੇ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਹਾਂ ਤੇ ਰਸਤੇ ਨੂੰ ਜਾਣਦੇ ਹੋਏ ਸੀ ਇਹਨਾਂ ਨੇ, ਇਸ ਲਈ ਪੁਲਿਸ ਉੱਪਰ ਫਾਇਰ ਕੀਤਾ ਭੱਜਣ ਨੂੰ।
ਉਹੀ ਵੈਪਨ ਚੱਕ ਕੇ ਫਾਇਰ ਕੀਤਾ ਜੀ?
ਹਾਂ, ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ ਤਿੰਨ ਵੈਪਨ ਫਾਇਰ ਕੀਤੇ, ਤਿੰਨ ਰਾਉਂਡ ਫਾਇਰ ਕੀਤੇ। ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਿਮ ਅਰੈਸਟ ਕੀਤੇ ਸੀ, ਦਲਜੀਤ ਸਿੰਘ ਉਰਫ ਸਿਕੰਦਰ ਸਿੰਘ ਅਤੇ ਅਰੁਣ ਆਂਡਾ, ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ। ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ। ਇਨ FIR ਜਿਹੜੀ 64/25 ਜਿਹੜੀ 13 ਮਾਰਚ ਦੀ ਰਜਿਸਟਰਡ ਹੈਗੀ, ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸੈਨਾ ਐਕਟਿਵਿਸਟ ਸੀ, ਉਹਦਾ ਮਰਡਰ ਹੋਇਆ ਸੀ। ਉਹ ਕੇਸ ਦੇ ਸੰਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ, ਸਾਡੀ MOGA ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਲਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਇਹਨਾਂ ਨੇ ਫਰਦਿਨ ਸ਼ਾਪ 'ਤੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਣ ਵਾਲਾ ਰੋਡ ਨੈਸਲੇ ਉੱਧਰ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਦੀ crime ਐਕਟੀਵਿਟੀ ਨੂੰ ਕਰਨ ਲਈ, ਜਿਹਦੇ ਵਿੱਚ ਐਕਸਾਈਜ਼, NDPS ਤੇ ਆਰਮਸ ਐਕਟ ਦੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਦੇ, ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸਾਫ ਤੇ ਇੱਥੇ ਬਰਾਮਦੀ ਕਰਾਉਣ ਲੈ ਕੇ ਆਈ ਹੈ, ਤੇ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜਾ ਮੇਨ ਸੀ ਸਿਕੰਦਰ, ਜਿਸ ਨੇ ਵੈਪਨ ਲੁਕੋਇਆ ਸੀ, ਉਸਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਕਰਦੇ ਹੋਏ ਉਸਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਥੇ ਵੈਪਨ ਇਹਨਾਂ ਨੇ ਜਿਹੜਾ ਹੈਗਾ ਉਹਦੇ ਵਿੱਚ ਤਿੰਨ ਫਾਇਰ ਕੀਤੇ ਇੱਕ ਵੈਪਨ ਚੋਂ ਜਿਹੜਾ ਉਹਨੇ ਲੁਕੋਇਆ ਹੋਇਆ ਸੀ, ਤੇ ਉਸ ਦੇ ਰਿਟੈਲੀਏਟ 'ਚ ਹੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ, ਜਿਹੜਾ ਇੱਕ ਫਾਇਰ ਉਸ ਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ। ਤੇ ਇੱਕ ਬੰਦਾ ਜਿਹੜਾ ਹੈਗਾ ਸੀ, ਜਿਹੜਾ ਅਰੁਣ ਉਰਫ ਆਂਡਾ ਸੀ, ਉਹ ਭੱਜਣ ਲੱਗਿਆ ਸੀ ਤੇ ਉਸ ਦੇ ਵੀ ਇੱਥੇ ਜਿਹੜਾ ਹੈਗਾ ਸੀ ਉੱਬੜ ਥਾਂ ਥਾਂ ਕਾਫੀ ਅਨਈਵਨ ਹੈਗੀ ਹੈ ਤੇ ਉਸ ਦੇ ਫ੍ਰੈਕਚਰ ਹੋਇਆ ਹੈ।
ਦੋਨੋਂ ਜ਼ਖਮੀ ਹੋਏ ਜੀ?
ਇਹ ਦੋਨੋਂ ਜ਼ਖਮੀ ਹੋਏ ਆ, ਇੱਕ ਦੇ ਫ੍ਰੈਕਚਰ ਹੋਇਆ, ਇੱਕ ਦੇ ਜਿਹੜੀ ਹੈਗੀ ਆ ਬੁਲੇਟ ਇੰਜਰੀ ਹੋਈ ਹੈ।
ਕੋਈ ਹੋਰ ਕੈਜੁਅਲਟੀ ਪੁਲਿਸ ਮੁਲਾਜ਼ਮ ਨੂੰ ਸਰ?
ਪੁਲਿਸ ਮੁਲਾਜ਼ਮ ਦੇ ਬਚਾ ਰਿਹਾ ਇੱਕ ਜੋ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ ਸੀ, ਇੱਕ ਫਾਇਰ ਉਹਨਾਂ ਦੇ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਉਹਨਾਂ ਨੇ ਜਿਹੜੇ ਹੈਗੇ ਫਾਇਰ ਇੱਥੇ ਹਵਾਈ ਫਾਇਰ ਕੀਤੇ ਸੀ।
ਕਿੰਨੇ ਵੈਪਨ ਲੁਕੋਏ ਹੋਏ ਸੀਗੇ ਜੀ ਇੱਥੇ?
ਇਹਨਾਂ ਨੇ ਇੱਕ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ, ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹੈਗੇ ਹਾਂ।
ਰਿਕਵਰੀ ਹੋ ਗਈ ਸਰ ਵੈਪਨ ਦੀ ਫਿਰ?
ਹਾਂ, ਰਿਕਵਰੀ ਹੋ ਗਈ ਹੈ ਵੈਪਨ, ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ।
ਇਹਨਾਂ ਦੇ
ਕਿਹੜਾ ਵੈਪਨ ਸੀਗਾ ਸਰ?
ਇਹ 32 ਬੋਰ ਦਾ ਜਿਹੜਾ ਇੱਥੇ ਵੈਪਨ ਸੀ, ਇਹ ਸਟਾਰ ਮੇਡ ਜਿਹੜਾ ਇੱਥੇ ਸਟਾਰ ਵੈਪਨ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਦੇ ਟੋਟਲ ਪਹਿਲਾਂ 24 FIR registered ਨੇ ਤੇ ਉਹਨਾਂ ਵਿੱਚੋਂ 8 ਐਕਸਾਈਜ਼ ਦੀਆਂ, 7 NDPS act ਦੀਆਂ ਤੇ 8 IPC ਹੈ। ਉਹਨਾਂ ਵਿੱਚੋਂ 4 ਜਿਹੜੀਆਂ ਆਰਮਸ ਐਕਟ ਦੀਆਂ ਇਹਨਾਂ ਦੇ ਤਾਂ ਪਰਚੇ ਰਜਿਸਟਰਡ ਨੇ। ਪਹਿਲਾਂ ਵੀ 307 ਇਹਨਾਂ ਨੇ ਤਿੰਨ ਚਾਰ ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇੱਥੋਂ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ crime ਕਰਦਾ ਹੈ।
ਇਹ ਸਰ ਹੋਇਆ ਕਿਵੇਂ ਸਾਰਾ ਐਨਕਾਊਂਟਰ ਜਿਹੜਾ ਹੋਇਆ ਕਿਵੇਂ?
ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ, ਅਸੀਂ ਲੈ ਕੇ ਆਏ ਹਾਂ ਇਹਨਾਂ ਨੂੰ ਇੱਥੇ ਫਰਦਨ ਸ਼ਾਪ ਤੇ ਜਿਹੜੀ ਇਹਨਾਂ ਦੀ ਰਿਕਵਰੀ ਕਰਾਉਣ ਲੈ ਕੇ ਆਏ ਹਾਂ ਤੇ ਰਸਤੇ ਨੂੰ ਜਾਣਦੇ ਹੋਏ ਸੀ ਇਹਨਾਂ ਨੇ, ਇਸ ਲਈ ਪੁਲਿਸ ਉੱਪਰ ਫਾਇਰ ਕੀਤਾ ਭੱਜਣ ਨੂੰ।
ਉਹੀ ਵੈਪਨ ਚੱਕ ਕੇ ਫਾਇਰ ਕੀਤਾ ਜੀ?
ਹਾਂ, ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ ਤਿੰਨ ਵੈਪਨ ਫਾਇਰ ਕੀਤੇ, ਤਿੰਨ ਰਾਉਂਡ ਫਾਇਰ ਕੀਤੇ।
ਠੀਕ ਆ।